ਛਾਲ ਨਹੀਂ ਮਾਰਨੀ, ਛਾਲ ਨਹੀਂ ਮਾਰਨੀ।
ਪੈਰ ਰੱਖ ਲਓ ਹੱਥ ਐ ਕਰਕੇ ਐ ਮੜਾ।
ਚੱਲ ਬਈ ਚੱਲ ਗਗਨੇ, ਤੂੰ ਮੈਂ ਸਪੋਰਟ।
ਉਹ ਬਹਿ ਜਾਏਗਾ ਨਾ ਥੱਲੇ।
ਆਇਆ ਓਏ ਨੰਗੇ ਬੋਲ।
ਉਹ ਮਿੰਟੇ, ਉਹ ਤੂੰ ਵੀ ਮੂਹਰੇ ਲੱਤਾਂ ਲਮਕਾ ਕੇ ਬੈਠ ਜਾ ਇੱਥੇ।
ਚੱਲ ਚੱਲ ਚੱਲ।
ਉਹ ਹੱਥ ਤੇ ਨਾ ਪੈਰ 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 ਮੂਹਰੇ ਦੇਖ ਕੇ ਤੇਰੇ ਪੁੱਤ, ਉਹਦੇ ਹੱਥ ਤੇ ਨਾ ਪੈਰ ਧਰ ਦਿਓ। ਪੈਰ ਮੂਹਰੇ ਦੇਖ ਕੇ ਪੁੱਤ, ਉਹਦੇ ਪੈਰ- ਪੈਰ ਹੱਥ ਤੇ ਨਾ ਧਰਦੀ ਪੈਰ।
ਹੱਥ ਫੜ ਲਿਆ ਕਰੋ ਮੜਾ ਨਾ ਵਿੱਚ ਸਾਈਡ ਦੇ ਉੱਪਰ।
ਹੱਥ ਫੜ ਲੈ ਨਾਲ ਹੀ।
ਸਿਰ ਤੇ ਨਾ ਕਿੰਦੇ ਦੇ ਪੈਰ ਤੋਂ ਫੜ ਬੈਗ ਬੈਗ।
ਪੁੱਤ, ਉਹਦੇ ਹੱਥ ਤੇ ਨਾ ਪੈਰ ਧਰੀ, ਚੰਗਾ ਖਿਆਲ ਰੱਖੀ।
ਹਾਂ ਬਈ।
ਹੋਇਆ ਜਾਵੇਂ ਸਕੂਲ ਦੇ ਗਏ ਤੁਸੀਂ।
ਆਹ ਦੇਖੋ ਬਾਈ, ਇੱਕ ਬਾਈ ਆਣਾ ਬਾਹਰੋਂ ਆਇਆ ਤੇ ਬਹੁਤ ਔਖਾ।
ਬਾਈ, ਹੱਥ ਤੇ ਨਾ ਪੈਰ ਧਰਦੀ ਚੰਗਾ।
ਚੱਲ ਚਲੋ ਜੀ।
ਧੌਣ ਨੀਵੀਂ ਕਰ ਮੜੀ ਵੀ।
ਆ ਬਾਈ ਬਹੁਤ।
ਰੇੜੇ ਦਾ ਕੀ ਬਣੂ ਨਾ ਰੇੜੇ ਦਾ? ਰੇੜਾ ਰਸੂਲਪੁਰ ਲਾਇਆ।
ਆ ਬਹੁਤ ਬਹੁਤ ਧੰਨਵਾਦ ਬਾਈ ਹੁਣਾਂ ਦਾ।
ਯਾਰ ਕੁਰਬਾਨੀ ਹੋਈ।
ਹੁਣ ਤੂੰ ਇੱਧਰ ਅੱਗੇ ਆ, ਬੈਠੀ ਐ ਤੂੰ। ਛਾਲ ਨਹੀਂ ਮਾਰਨੀ, ਛਾਲ ਨਹੀਂ ਮਾਰਨੀ।
ਪੈਰ ਰੱਖ ਲਓ ਹੱਥ ਐ ਕਰਕੇ ਐ ਮੜਾ।
ਚੱਲ ਬਈ ਚੱਲ ਗਗਨੇ, ਤੂੰ ਮੈਂ ਸਪੋਰਟ।
ਉਹ ਬਹਿ ਜਾਏਗਾ ਨਾ ਥੱਲੇ।
ਆਇਆ ਓਏ ਨੰਗੇ ਬੋਲ।
ਉਹ ਮਿੰਟੇ, ਉਹ ਤੂੰ ਵੀ ਮੂਹਰੇ ਲੱਤਾਂ ਲਮਕਾ ਕੇ ਬੈਠ ਜਾ ਇੱਥੇ। ਉਹ ਹੱਥ ਤੇ ਨਾ ਪੈਰ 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 ਮੂਹਰੇ ਦੇਖ ਕੇ ਤੇਰੇ ਪੁੱਤ, ਉਹਦੇ ਹੱਥ ਤੇ ਨਾ ਪੈਰ ਧਰ ਦਿਓ। ਪੈਰ ਮੂਹਰੇ ਦੇਖ ਕੇ ਪੁੱਤ, ਉਹਦੇ ਪੈਰ- ਪੈਰ ਹੱਥ ਤੇ ਨਾ ਧਰਦੀ ਪੈਰ।
ਹੱਥ ਫੜ ਲਿਆ ਕਰੋ ਮੜਾ ਨਾ ਵਿੱਚ ਸਾਈਡ ਦੇ ਉੱਪਰ।
ਹੱਥ ਫੜ ਲੈ ਨਾਲ ਹੀ।
ਸਿਰ ਤੇ ਨਾ ਕਿੰਦੇ ਦੇ ਪੈਰ ਤੋਂ ਫੜ ਬੈਗ ਬੈਗ।
ਪੁੱਤ ਦੇ ਹੱਥ ਤੇ ਨਾ ਪੈਰ ਧਰੀ, ਚੰਗਾ ਖਿਆਲ ਰੱਖੀ।
ਹਾਂ ਬਾਈ।
ਹੋਇਆ ਜਿਵੇਂ ਸਕੂਲ ਤੋਂ ਗਏ ਤੁਸੀਂ।
ਆਹ ਦੇਖੋ ਬਾਈ, ਇੱਕ ਬਾਈ ਜਾਣਾ ਬਾਹਰੋਂ ਆਇਆ ਤੇ ਬਹੁਤ ਔਖਾ।
ਬਾਈ, ਹੱਥ ਤੇ ਨਾ ਪੈਰ ਧਰਦੀ, ਚੰਗਾ।
ਚੱਲ ਚਲੋ ਜੀ।
ਧੌਣ ਨੀਵੀਂ ਕਰ ਮੜੀ ਵੀ।
ਆ ਬਾਈ ਬਹੁਤ
ਰੇੜੇ ਦਾ ਕੀ ਬਣੂ ਨਾ, ਰੇੜੇ ਦਾ?
ਕਿਹੜਾ ਕਿਹੜੇ ਘਰੇ ਖੜਾਇਆ?
ਰੇੜਾ ਰਸੂਲਪੁਰ ਲਾਇਆ।
ਆ ਬਹੁਤ ਬਹੁਤ ਧੰਨਵਾਦ ਬਾਈ ਹੁਣਾਂ ਦਾ।
ਯਾਰ ਕੁਰਬਾਨੀ ਹੋਈ।
ਹੁਣ ਤੂੰ ਇੱਧਰ ਦੀ ਆਇਆ, ਬੈਠੀ ਆਈ ਤੂੰ।